ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਸੁਣ ਕੇ ਤੁਸੀਂ ਵੀ ਕਹੋਗੇ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸੀ, ਪੰਜਾਬ ਦੀ ਹੈ ਤੇ ਪੰਜਾਬ ਦੀ ਰਹੇਗੀ। ਗੱਲ ਸ਼ੁਰੂ ਹੁੰਦੀ ਹੈ ਜਦੋਂ ਪੰਜਾਬ ਦੇ ਵਿੱਚੋਂ ਖਾਲਸਾ ਰਾਜ ਖਤਮ ਹੁੰਦਾ, ਉਸ ਤੋਂ ਬਾਅਦ ਅੰਗਰੇਜ਼ ਆਪਣਾ ਰਾਜ ਸਥਾਪਿਤ ਕਰਦੇ ਆ। ਖਾਲਸਾ ਰਾਜ ਦੇ ਸਮੇਂ ਸਿੱਖਿਆ ਕੇਵਲ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਮਦਰਸਿਆਂ ਵਿੱਚ ਦਿੱਤੀ ਜਾਂਦੀ ਸੀ, ਪਰ ਅੰਗਰੇਜ਼ਾਂ ਦੇ ਰਾਜ ਦੌਰਾਨ ਕਈ ਸਕੂਲ ਬਣਾਏ ਗਏ ਅਤੇ ਇਹਨਾਂ ਵੱਲੋਂ ਪੰਜਾਬ ਦੇ ਵਿੱਚ ਦੋ ਕਾਲਜ ਬਣਾਏ ਗਏ, ਪਰ ਇਹਨਾਂ ਵਿੱਚੋਂ ਪੰਜਾਬੀ ਗਾਇਬ ਸੀ। ਪਹਿਲਾ ਕਾਲਜ ਦਿੱਲੀ ਵਿੱਚ ਬਣਾਇਆ ਗਿਆ ਅਤੇ ਦੂਜਾ ਕਾਲਜ ਸਰਕਾਰੀ ਕਾਲਜ ਲਾਹੌਰ ਬਣਾਇਆ ਗਿਆ ਅਤੇ ਇਸ ਸਰਕਾਰੀ ਕਾਲਜ ਦਾ ਨਾਮ ਯਾਦ ਰੱਖਿਓ, ਅੱਗੇ ਜਾ ਕੇ ਇਸ ਬਾਰੇ ਗੱਲਬਾਤ ਹੋਏਗੀ। ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਭਾਰਤ ਵਿੱਚ ਕੇਵਲ ਤਿੰਨ ਯੂਨੀਵਰਸਿਟੀਆਂ ਸਨ। ਪਹਿਲੀ ਮੁੰਬਈ ਦੇ ਵਿੱਚ ਸੀ, ਦੂਜੀ ਮਦਰਾਸ ਦੇ ਵਿੱਚ ਸੀ ਅਤੇ ਤੀਜੀ ਕਲਕੱਤੇ ਵਿੱਚ ਸੀ। ਜੋ ਪੰਜਾਬ ਦੇ ਵਿੱਚ ਸਰਕਾਰੀ ਕਾਲਜ ਲਾਹੌਰ ਸੀ, ਉਹ ਕਲਕੱਤਾ ਯੂਨੀਵਰਸਿਟੀ ਦੇ ਨਾਲ ਐਫੀਲੀਏਟਡ ਸੀ, ਭਾਵ ਜੋ ਇਸ ਦਾ ਸਿਲੇਬਸ ਸੀ, ਜੋ ਇਹਦਾ ਤਾਮਝਾਮ ਸੀ, ਉਹ ਕਲਕੱਤਾ ਯੂਨੀਵਰਸਿਟੀ ਦੇ ਵਿੱਚੋਂ ਚੱਲਦਾ ਸੀ। ਇਸ ਸਮੇਂ ਜੀ ਡਬਲਯੂ ਲੈਟਨਰ ਨਾਮ ਦਾ ਯਹੂਦੀ ਅੰਗਰੇਜ਼ ਸੀ, ਇਹਨੂੰ ਸਰਕਾਰੀ ਕਾਲਜ ਲਾਹੌਰ ਦਾ ਪ੍ਰਿੰਸੀਪਲ ਲਗਾਇਆ ਗਿਆ ਅਤੇ ਇਹਨੇ ਦੋ ਤਿੰਨ ਸਾਲ ਬਾਅਦ ਹੀ ਭਾਰਤ ਦੇ ਗਵਰਨਰ ਨੂੰ ਚਿੱਠੀ ਲਿਖੀ ਕਿ ਇਹ ਵਾਲਾ ਸਰਕਾਰੀ ਕਾਲਜ ਲਾਹੌਰ ਹੈ, ਇਹਨੂੰ ਚਲਾਉਣਾ ਬਹੁਤ ਹੀ ਮੁਸ਼ਕਲ ਹੈ, ਕਿਉਂਕਿ ਇਸ ਦਾ ਜੋ ਸਿਲੇਬਸ ਹੈ ਉਹ ਕਲਕੱਤਾ ਯੂਨੀਵਰਸਿਟੀ ਵੱਲੋਂ ਆ ਰਿਹਾ ਹੈ, ਇਸ ਦਾ ਜੋ ਟੀਚਿੰਗ ਮੈਥਡ ਹੈ ਉਹ ਅੰਗਰੇਜ਼ੀ ਵਿੱਚ ਹੈ, ਜੋ ਕਿ ਬੱਚਿਆਂ ਨੂੰ ਸਮਝ ਨਹੀਂ ਆ ਰਿਹਾ, ਬਹੁਤ ਸਾਰੇ ਬੱਚੇ ਫੇਲ ਹੋ ਰਹੇ ਹਨ ਅਤੇ ਘੱਟ ਐਡਮਿਸ਼ਨਾਂ ਕਰਕੇ ਪ੍ਰੋਫੈਸਰ ਲੋਕਾਂ ਨੂੰ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਪ੍ਰਿੰਸੀਪਲ ਲੈਟਨਰ ਆਪਣੇ ਵੱਡੇ ਅਫਸਰਾਂ ਨੂੰ ਸਲਾਹ ਦਿੰਦਾ ਆ ਕਿ ਪੰਜਾਬ ਦੇ ਵਿੱਚ ਕਾਲਜ ਚਲਾਉਣ ਵਾਸਤੇ ਪੰਜਾਬ ਦੇ ਲੋਕਾਂ ਦਾ ਭਰੋਸਾ ਜਿੱਤਣਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਸਾਥ ਮਿਲਣਾ ਬਹੁਤ ਜ਼ਰੂਰੀ ਹੈ। ਇਸ ਲਈ ਪ੍ਰਿੰਸੀਪਲ ਲੈਟਨਰ ਇੱਕ ਮੀਟਿੰਗ ਸੱਦਦਾ ਆ। ਉਸ ਮੀਟਿੰਗ ਦੇ ਵਿੱਚ ਵੱਡੇ ਅੰਗਰੇਜ਼ ਅਫਸਰ ਸੱਦੇ ਜਾਂਦੇ ਨੇ, ਪੰਜਾਬ ਦੇ ਵੱਡੇ ਜ਼ਿਮੀਂਦਾਰ ਸੱਦੇ ਜਾਂਦੇ ਨੇ, ਰਿਆਸਤਾਂ ਦੇ ਰਾਜੇ ਸੱਦੇ ਜਾਂਦੇ ਨੇ ਅਤੇ ਅਲੱਗ-ਅਲੱਗ ਪੰਜਾਬ ਦੇ ਨਾਮੀ ਲੋਕਾਂ ਨੂੰ ਸੱਦਿਆ ਜਾਂਦਾ। ਇਸ ਮੀਟਿੰਗ ਦੇ ਵਿੱਚ ਅੰਗਰੇਜ਼ ਸਰਕਾਰ ਦੇ ਨੁਮਾਇੰਦੇ ਆਉਂਦੇ ਆ ਕਿ ਉਹ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚਲਾਉਣੇ ਚਾਹੁੰਦੇ ਆ, ਪਰ ਨਾਲ ਦੀ ਨਾਲ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਹਰ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੈ, ਚਾਹੇ ਉਹ ਪੈਸੇ ਦੀ ਹੈ, ਚਾਹੇ ਜ਼ਮੀਨ ਦੀ ਹੈ। ਇਸ ਗੱਲ ਦੇ ਉੱਤੇ ਪੰਜਾਬ ਦੇ ਵੱਡੇ ਜ਼ਿਮੀਂਦਾਰ, ਪੰਜਾਬ ਦੀਆਂ ਰਿਆਸਤਾਂ ਦੇ ਰਾਜੇ ਪੁਰਜੋਰ ਨਾਲ ਕਹਿੰਦੇ ਆ ਕਿ ਉਹ ਹਰ ਤਰ੍ਹਾਂ ਦੇ ਨਾਲ ਮਦਦ ਕਰਨ ਲਈ ਵਚਨਬੱਧ ਨੇ ਔਰ ਜਿੰਨਾ ਵੀ ਪੈਸਾ ਲੱਗੇਗਾ ਉਹਦੇ ਵਾਸਤੇ ਪੰਜਾਬ ਦੇ ਰਾਜੇ ਅਤੇ ਰਿਆਸਤਾਂ, ਜ਼ਿਮੀਂਦਾਰ ਸਾਰੇ ਸਹਿਯੋਗ ਪਾਉਣਗੇ। ਜਦੋਂ ਇਸ ਯੂਨੀਵਰਸਿਟੀ ਕਾਲਜ ਦਾ ਨਾਮ ਰੱਖਣ ਦੀ ਗੱਲ ਆਈ ਤਾਂ ਸਭ ਤੋਂ ਪਹਿਲਾਂ ਲਾਹੌਰ ਦੇ ਬਾਰੇ ਗੱਲਬਾਤ ਹੋਈ, ਫਿਰ ਅੰਮ੍ਰਿਤਸਰ ਦਾ ਨਾਮ ਸੁਜੈਸਟ ਕੀਤਾ ਗਿਆ, ਪਰ ਅੰਤ ਦੇ ਵਿੱਚ ਸਾਰਿਆਂ ਦੀ ਸਹਿਮਤੀ ਹੋਈ ਕਿ ਇਸ ਯੂਨੀਵਰਸਿਟੀ ਦਾ ਨਾਮ ਪੰਜਾਬ ਯੂਨੀਵਰਸਿਟੀ ਕਾਲਜ ਰੱਖਿਆ ਜਾਏਗਾ। ਤੇ ਇਤਿਹਾਸ ਦੀ ਸਭ ਤੋਂ ਵੱਡੀ ਗੱਲ ਜੋ ਸਾਡੇ ਪੰਜਾਬੀਆਂ ਦੇ ਕੋਲੋਂ ਲੁਕੋ ਦਿੱਤੀ ਗਈ, ਮੈਂ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਪੰਜਾਬ ਦੇ ਲੋਕ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੱਕ ਕਿਉਂ ਜਮਾ ਰਹੇ ਹਨ। ਸੰਨ ਸਤਾਰਾਂ ਸੌ ਅਠੱਤਰ ਦੇ ਦਸਤਾਵੇਜ਼ ਦੱਸਦੇ ਆ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹ ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੀ ਬਣੀ ਹੈ। ਸਭ ਤੋਂ ਪਹਿਲਾਂ ਕਸ਼ਮੀਰੀ ਰਿਆਸਤ ਦੇ ਰਾਜਿਆਂ ਨੇ ਬਾਹਠ ਹਜ਼ਾਰ ਪੰਜ ਸੌ ਰੁਪਇਆ ਦਾਨ ਕੀਤਾ। ਉਸ ਤੋਂ ਬਾਅਦ ਪਟਿਆਲਾ ਰਿਆਸਤ ਨੇ ਪੰਜਾਹ ਹਜ਼ਾਰ ਰੁਪਇਆ ਦਾਨ ਕੀਤਾ, ਕਪੂਰਥਲਾ ਰਿਆਸਤ ਨੇ ਦਸ ਹਜ਼ਾਰ, ਨਾਭਾ ਰਿਆਸਤ ਨੇ ਗਿਆਰਾਂ ਹਜ਼ਾਰ ਰੁਪਇਆ ਦਾਨ ਕੀਤਾ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਦੇ ਆਮ ਲੋਕਾਂ ਨੇ, ਪਿੰਡਾਂ ਵਾਲਿਆਂ ਨੇ, ਸ਼ਹਿਰਾਂ ਵਾਲਿਆਂ ਨੇ, ਗਲੀਆਂ ਵਾਲਿਆਂ ਨੇ ਪੰਜਾਬ ਦੀ ਯੂਨੀਵਰਸਿਟੀ ਬਣਾਉਣ ਦੇ ਲਈ ਪੂਰਾ ਬਾਰਾਂ ਹਜ਼ਾਰ ਰੁਪਇਆ ਘਰੋਂ ਘਰੋਂ ਇਕੱਠਾ ਕਰਕੇ ਦਿੱਤਾ। ਅਤੇ ਜੋ ਇਹ ਯੂਨੀਵਰਸਿਟੀ ਬਣਾਉਣ ਵਾਸਤੇ ਟੋਟਲ ਪੈਸੇ ਇਕੱਠੇ ਹੋਏ ਸਨ, ਉਹ ਬਣਦੇ ਆ ਜੀ ਇੱਕ ਲੱਖ ਚੌਂਹਠ ਹਜ਼ਾਰ ਰੁਪਇਆ। ਔਰ ਇਹ ਅੱਜ ਦਾ ਇੱਕ ਲੱਖ ਚੌਂਹਠ ਹਜ਼ਾਰ ਨਹੀਂ ਆ, ਉਸ ਸਮੇਂ ਦਾ ਇਹ ਕਰੋੜਾਂ ਰੁਪਇਆ, ਅਰਬਾਂ ਰੁਪਏ ਸੀ। ਔਰ ਬੜੇ ਹਾਸੇ ਵਾਲੀ ਗੱਲ ਹੈ, ਜਿਹਦੇ ਕਰਕੇ ਅੱਜ ਸੈਂਟਰ ਸਰਕਾਰ ਛਾਲਾਂ ਮਾਰਦੀ ਫਿਰਦੀ ਹੈ ਕਿ ਉਸ ਸਮੇਂ ਦੀ ਭਾਰਤ ਸਰਕਾਰ ਨੇ ਯੂਨੀਵਰਸਿਟੀ ਬਣਾਉਣ ਵਾਸਤੇ ਪੈਸੇ ਦਿੱਤੇ ਸਨ। ਇਸ ਇੱਕ ਲੱਖ ਚੌਂਹਠ ਹਜ਼ਾਰ ਦੇ ਵਿੱਚੋਂ ਭਾਰਤ ਦੀ ਅੰਗਰੇਜ਼ ਸਰਕਾਰ ਨੇ ਕੇਵਲ ਚੌਂਹਠ ਸੌ ਰੁਪਇਆ ਦਿੱਤਾ ਸੀ, ਜੋ ਕਿ ਚਾਰ ਪਰਸੈਂਟ ਵੀ ਨਹੀਂ ਬਣਦਾ। ਅਤੇ ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ, ਜਿਹੜੀ ਪੰਜਾਬ ਯੂਨੀਵਰਸਿਟੀ ਦੀ ਨੀਂਹ ਹੈ, ਉਹ ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਚਿਣੀ ਗਈ ਹੈ। ਇੰਨੇ ਪੈਸੇ ਇਕੱਠੇ ਕਰਨ ਤੋਂ ਬਾਅਦ ਵੀ ਅੰਗਰੇਜ਼ ਸਰਕਾਰ ਫਿਰ ਬਹਾਨੇ ਬਣਾਉਣੇ ਸ਼ੁਰੂ ਕਰ ਦਿੰਦੀ ਹੈ ਕਿ ਪੰਜਾਬ ਦੇ ਵਿੱਚ ਯੂਨੀਵਰਸਿਟੀ ਨਹੀਂ ਬਣ ਸਕਦੀ। ਪਰ ਇੱਥੇ ਤਾਰੀਫ ਕਰਨੀ ਬਣਦੀ ਹੈ ਪ੍ਰਿੰਸੀਪਲ ਲੈਟਨਰ ਦੀ, ਜਿਹਨੇ ਬੜੇ ਤਿੱਖੇ ਲਫ਼ਜ਼ਾਂ ਦੇ ਵਿੱਚ ਭਾਰਤ ਸਰਕਾਰ ਨੂੰ ਤਿੰਨ ਚਿੱਠੀਆਂ ਲਿਖੀਆਂ ਅਤੇ ਕਿਹਾ ਕਿ ਅਗਰ ਅਸੀਂ ਯੂਨੀਵਰਸਿਟੀ ਨਹੀਂ ਬਣਾਉਂਦੇ, ਅਸੀਂ ਪੈਸੇ ਵੀ ਇਕੱਠੇ ਕਰ ਲਏ ਆ ਤੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸਘਾਤ ਹੋਏਗਾ, ਪੰਜਾਬੀ ਸਾਡੇ ਕਿਸੇ ਵੀ ਗੱਲ ਦਾ, ਕਿਸੇ ਵੀ ਕੰਮ ਦਾ ਸਾਥ ਨਹੀਂ ਦੇਣਗੇ। ਅਤੇ ਇਸ ਨੂੰ ਦੇਖਦੇ ਹੋਏ ਅਠਾਰਾਂ ਸੌ ਸੱਤਰ ਦੇ ਵਿੱਚ ਪਹਿਲੀ ਵਾਰ ਸਰਕਾਰੀ ਕਾਲਜ ਲਾਹੌਰ ਨੂੰ ਪੰਜਾਬ ਯੂਨੀਵਰਸਿਟੀ ਕਾਲਜ ਦਾ ਖਿਤਾਬ ਮਿਲਦਾ ਆ। ਔਰ ਇਸੇ ਸਾਲ ਦੇ ਵਿੱਚ ਪਹਿਲੀ ਸੈਨੇਟ ਦਾ ਗਠਨ ਕੀਤਾ ਜਾਂਦਾ, ਜਿਹਦੇ ਵਿੱਚ ਪੰਜਾਬ ਦੇ ਨਾਮੀ ਸਾਹਿਤਕਾਰ, ਨਾਮੀ ਲਿਖਾਰੀ, ਬੁੱਧੀਜੀਵੀ ਅਤੇ ਅੰਗਰੇਜ਼ ਸਰਕਾਰ ਦੇ ਜੋ ਅਫਸਰ ਸਨ, ਉਹਨਾਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਇਹ ਸੈਨੇਟ ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧਾਂ ਬਾਰੇ ਫੈਸਲਾ ਲੈ ਸਕਦੀ ਸੀ, ਸਿਲੇਬਸ, ਭਾਸ਼ਾ ਬਾਰੇ ਫੈਸਲੇ ਲੈ ਸਕਦੀ ਸੀ, ਪਰ ਡਿਗਰੀ ਜੋ ਹੈ ਉਹ ਫਿਰ ਵੀ ਕਲਕੱਤਾ ਯੂਨੀਵਰਸਿਟੀ ਤੋਂ ਮਿਲਦੀ ਸੀ। ਪਰ ਜਦੋਂ ਇਹ ਸੈਨੇਟ ਕਲਕੱਤਾ ਯੂਨੀਵਰਸਿਟੀ ਦੇ ਕੋਲੋਂ ਸਕਾਲਰਸ਼ਿਪ ਮੰਗਦੀ ਹੈ, ਤਾਂ ਅੰਗਰੇਜ਼ ਸਰਕਾਰ ਫਿਰ ਆਪਣੇ ਹੱਥ ਖੜੇ ਕਰ ਦਿੰਦੀ ਹੈ ਵੀ ਸਾਡੇ ਕੋਲ ਪੈਸੇ ਹੈ ਨਹੀਂ। ਇਸ ਸਮੇਂ ਪੰਜਾਬ ਦੇ ਫਿਰ ਉਹੀ ਰਿਆਸਤਾਂ ਦੇ ਰਾਜੇ, ਜ਼ਿਮੀਂਦਾਰ ਫਿਰ ਅੱਗੇ ਆਉਂਦੇ ਆ ਔਰ ਪੰਜਾਬ ਦੇ ਵਿਦਿਆਰਥੀਆਂ ਨੂੰ ਭਾਰੀ ਜੋ ਸਕਾਲਰਸ਼ਿਪ ਦਿੰਦੇ ਆ। ਵਿਦਿਆਰਥੀਆਂ ਨੂੰ ਪਤਾ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਕਾਲਜ ਦੇ ਵਿੱਚ ਇੰਨੇ ਵੱਡੇ ਲੈਵਲ ਦੇ ਉੱਤੇ ਜਾ ਕੇ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ, ਤਾਂ ਇੱਥੇ ਵਿਦਿਆਰਥੀਆਂ ਦਾ ਹੜ੍ਹ ਆ ਜਾਂਦਾ ਆ। ਲੋਕੀ ਐਡਮਿਸ਼ਨ ਲੈਣ ਵਾਸਤੇ ਹਰ ਤਰ੍ਹਾਂ ਦੀ ਸਿਫਾਰਿਸ਼ ਕਰਦੇ ਆ ਔਰ ਇੱਥੋਂ ਕਿਤਾਬਾਂ ਵੀ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ। ਕਿਹਾ ਜਾਂਦਾ ਕਿ ਇੱਥੋਂ ਪ੍ਰੋਫੈਸਰਾਂ ਦੀ ਵੀ ਘਾਟ ਹੋ ਜਾਂਦੀ ਹੈ ਔਰ ਦੁਬਾਰਾ ਜਿਹੜੀ ਹੈ ਇੱਥੇ ਭਰਤੀ ਕੀਤੀ ਜਾਂਦੀ ਹੈ ਨਵੇਂ ਟੀਚਰਸ ਦੀ। ਅਤੇ ਇਸ ਕਾਲਜ ਦੀ ਪ੍ਰਸਿੱਧੀ ਨੂੰ ਦੇਖਦੇ ਹੋਏ ਅਠਾਰਾਂ ਸੌ ਬਿਆਸੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਕਾਲਜ ਨੂੰ ਪਹਿਲੀ ਵਾਰੀ ਯੂਨੀਵਰਸਿਟੀ ਦਾ ਖਿਤਾਬ ਮਿਲਦਾ ਆ ਅਤੇ ਇਸ ਦਾ ਨਾਮ ਕੇਵਲ ਪੰਜਾਬ ਯੂਨੀਵਰਸਿਟੀ ਰੱਖ ਦਿੱਤਾ ਜਾਂਦਾ। ਇਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਅਧੀਨ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਅਨੇਕਾਂ ਕਾਲਜ ਖੋਲ੍ਹੇ ਜਾਂਦੇ ਆ। ਉਹ ਯੂਨੀਵਰਸਿਟੀ ਪੂਰੇ ਜੋਬਨ ਦੇ ਉੱਤੇ ਸੀ, ਤਾਂ ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਪੰਜਾਬ ਯੂਨੀਵਰਸਿਟੀ ਦੇ ਉੱਤੇ ਫਿਰ ਗਾਜ ਡਿੱਗਦੀ ਹੈ ਅਤੇ ਇਹ ਡਿਸਾਈਡ ਕੀਤਾ ਜਾਂਦਾ ਹੈ ਕਿ ਜੋ ਪੰਜਾਬ ਯੂਨੀਵਰਸਿਟੀ ਹੈ ਉਹ ਲਾਹੌਰ ਦੇ ਵਿੱਚ ਹੀ ਰਹੇਗੀ, ਪਰ ਜੋ ਚੜ੍ਹਦੇ ਪੰਜਾਬ ਦੇ ਵਿੱਚ ਕਾਲਜ ਨੇ ਉਹਨਾਂ ਦਾ ਜਿਹੜਾ ਪ੍ਰਬੰਧ ਹੈ ਉਹ ਲਾਹੌਰ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਹੀ ਚੱਲੇਗਾ। ਪਰ ਇੱਕ ਸਾਲ ਬਾਅਦ ਪਾਕਿਸਤਾਨ ਸਰਕਾਰ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਜਾਂਦੀ ਹੈ, ਨਾ ਕੋਈ ਸਕਾਲਰਸ਼ਿਪ ਦਿੰਦੀ ਹੈ, ਨਾ ਕੋਈ ਪੈਸਾ ਦਿੰਦੀ ਹੈ। ਔਰ ਜੋ ਪੰਜਾਬ ਯੂਨੀਵਰਸਿਟੀ ਜੋ ਸਾਂਝੇ ਪੰਜਾਬ ਦੀ ਸੀ, ਉਹ ਪੰਜਾਬ ਦੇ ਸਰਦਾਰਾਂ ਸੀ, ਉਹ ਹਮੇਸ਼ਾ ਵਾਸਤੇ ਪੰਜਾਬ ਦੇ ਹੱਥੋਂ ਜਾਂਦੀ ਲੱਗੀ। ਇਹ ਸਮਾਂ ਬਹੁਤ ਸੰਘਰਸ਼ ਦਾ ਸੀ, ਬਹੁਤ ਦੁੱਖ ਦਾ ਸੀ, ਪਰ ਪੰਜਾਬ ਦੇ ਮਿਹਨਤੀ ਸਿਰੜੀ ਲੋਕਾਂ ਨੇ ਫਿਰ ਵੀ ਹਿੰਮਤ ਨਹੀਂ ਹਾਰੀ। ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦਾ ਪਹਿਲਾ ਦਫ਼ਤਰ ਸ਼ਿਮਲੇ ਦੇ ਵਿੱਚ ਖੋਲ੍ਹਿਆ। ਸ਼ਿਮਲੇ ਆਰਮੀ ਬੇਸ ਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ ਮੀਡੀਆ ਦਾ, ਉਹਦੇ ਵਿੱਚ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦਾ ਪਹਿਲਾ ਦਫ਼ਤਰ ਖੋਲ੍ਹਿਆ, ਕਿਉਂਕਿ ਸ਼ਿਮਲਾ ਉਸ ਸਮੇਂ ਪੰਜਾਬ ਦੀ ਰਾਜਧਾਨੀ ਸੀ ਅਤੇ ਇਸ ਯੂਨੀਵਰਸਿਟੀ ਦਾ ਨਾਮ ਈਸਟ ਪੰਜਾਬ ਯੂਨੀਵਰਸਿਟੀ ਰੱਖਿਆ ਗਿਆ। ਹੁਣ ਯੂਨੀਵਰਸਿਟੀ ਦਾ ਜੋ ਦਫ਼ਤਰ ਸੀ ਉਹ ਤਾਂ ਸ਼ਿਮਲੇ ਸੀ, ਪਰ ਬੱਚਿਆਂ ਦੀਆਂ ਕਲਾਸਾਂ ਉਹਨਾਂ ਕਾਲਜਾਂ ਦੇ ਵਿੱਚ ਲਗਾਈਆਂ ਗਈਆਂ ਜੋ ਵੰਡ ਤੋਂ ਪਹਿਲਾਂ ਕਾਲਜ ਬਣਾਏ ਗਏ ਸਨ, ਜਿਵੇਂ ਸਰਕਾਰੀ ਕਾਲਜ ਹੁਸ਼ਿਆਰਪੁਰ ਹੈ, ਖਾਲਸਾ ਕਾਲਜ ਅੰਮ੍ਰਿਤਸਰ ਹੈ ਅਤੇ ਹਿਸਾਰ ਕਾਲਜ ਹੈ। ਬੱਚਿਆਂ ਦੀਆਂ ਸਾਰੀਆਂ ਕਲਾਸਾਂ ਜੋ ਪੜ੍ਹਾਈ ਦੀਆਂ ਆ ਉਹ ਇਹਨਾਂ ਕਾਲਜਾਂ ਦੇ ਵਿੱਚ ਲਗਾਈਆਂ ਗਈਆਂ ਤਾਂ ਜੋ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ। ਫਿਰ ਸ਼ਿਮਲੇ ਆਣਾ ਜਾਣਾ ਬਹੁਤ ਔਖਾ ਸੀ ਪਹਾੜੀ ਇਲਾਕੇ ਦੇ ਵਿੱਚ, ਇਸ ਕਰਕੇ ਸ਼ਿਮਲੇ ਤੋਂ ਜਿਹੜਾ ਦਫ਼ਤਰ ਹੈ ਉਹ ਸੋਲਨ ਦੇ ਵਿੱਚ ਸ਼ਿਫਟ ਕੀਤਾ ਗਿਆ। ਇਸ ਤੋਂ ਬਾਅਦ ਜੋ ਪੰਜਾਬ ਯੂਨੀਵਰਸਿਟੀ ਦਾ ਮੁੱਖ ਦਫ਼ਤਰ ਸੀ ਉਹ ਹੁਸ਼ਿਆਰਪੁਰ ਗਵਰਨਮੈਂਟ ਕਾਲਜ ਦੇ ਵਿੱਚ ਸ਼ਿਫਟ ਕਰ ਦਿੱਤਾ। ਹੁਣ ਵੰਡ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਨਾਮ ਈਸਟ ਪੰਜਾਬ ਯੂਨੀਵਰਸਿਟੀ ਰੱਖ ਦਿੱਤਾ ਗਿਆ, ਕਿਉਂਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਮੌਜੂਦ ਸੀ, ਇਸ ਕਰਕੇ ਉਹ ਸੇਮ ਨਾਮ ਨਹੀਂ ਸੀ ਰੱਖ ਸਕਦੇ। ਇਸ ਕਰਕੇ ਜੋ ਸਾਡੇ ਲੋਕਾਂ ਨੇ ਇੱਧਰ ਕੀ ਕੀਤਾ ਕਿ ਉਹ ਪੰਜਾਬ ਯੂਨੀਵਰਸਿਟੀ ਜੋ ਪੰਜਾਬ ਨੂੰ ਪੀ ਯੂ ਲਿਖਦੇ ਸਨ, ਉਹਨਾਂ ਨੇ ਸਪੈਲਿੰਗ ਚੇਂਜ ਕਰਕੇ ਪੀ ਏ ਲਿਖ ਦਿੱਤਾ ਅਤੇ ਉਹ ਪੰਜਾਬ ਯੂਨੀਵਰਸਿਟੀ ਬਣਾ ਦਿੱਤੀ ਗਈ। ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਰੇ ਦਸਤਾਵੇਜ਼ ਦੇਖ ਸਕਦੇ ਆ, ਉੱਥੇ ਪੰਜਾਬ ਪੀ ਏ ਦੇ ਨਾਲ ਸ਼ੁਰੂ ਹੁੰਦਾ। ਹੁਣ ਸਨ ਉੱਨੀ ਸੌ ਚੁਰੰਜਾ ਦੇ ਵਿੱਚ ਜੋ ਪੰਜਾਬ ਯੂਨੀਵਰਸਿਟੀ ਦੇ ਸਿੰਡੀਕੇਟ ਸਨ, ਉਹਨਾਂ ਨੇ ਪੰਜਾਬ ਸਰਕਾਰ ਅੱਗੇ ਮੰਗ ਰੱਖੀ ਕਿ ਪੰਜਾਬ ਯੂਨੀਵਰਸਿਟੀ ਜੋ ਹੈ ਉਹ ਮੈਦਾਨੀ ਇਲਾਕੇ ਦੇ ਵਿੱਚ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ। ਤਾਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਪਟਿਆਲੇ ਦੇ ਵਿੱਚ ਜ਼ਮੀਨ ਦਿਖਾਈ, ਪਰ ਜੋ ਯੂਨੀਵਰਸਿਟੀ ਦੇ ਸਿੰਡੀਕੇਟ ਸਨ ਉਹਨਾਂ ਦਾ ਵਿਜ਼ਨ ਸੀ ਕਿ ਜੋ ਪੰਜਾਬ ਦੇ ਵਿੱਚ ਨਵਾਂ ਸ਼ਹਿਰ ਬਣ ਰਿਹਾ ਹੈ, ਜਿਹਨੂੰ ਅਸੀਂ ਚੰਡੀਗੜ੍ਹ ਕਹਿੰਦੇ ਹਾਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਡਿਵੈਲਪ ਕਰੇਗਾ। ਇਸ ਕਰਕੇ ਉਹਨਾਂ ਨੇ ਮੰਗ ਰੱਖੀ ਕਿ ਪੰਜਾਬ ਯੂਨੀਵਰਸਿਟੀ ਬਣਾਉਣ ਵਾਸਤੇ ਚੰਡੀਗੜ੍ਹ ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਤਾਂ ਇਸ ਮੰਗ ਨੂੰ ਉੱਨੀ ਸੌ ਚੁਰੰਜਾ ਦੇ ਵਿੱਚ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਅਤੇ ਜੋ ਪੰਜਾਬ ਦਾ ਇੱਕ ਪਿੰਡ ਕਾਂਜੀ ਮਾਜਰਾ ਉਜਾੜ ਕੇ ਸੈਕਟਰ ਚੌਦਾਂ ਬਣਾਇਆ ਗਿਆ ਸੀ, ਪੰਜਾਬ ਯੂਨੀਵਰਸਿਟੀ ਨੂੰ ਉਹਦੇ ਵਿੱਚ ਤਿੰਨ ਸੌ ਛੇ ਏਕੜ ਜ਼ਮੀਨ ਦਿੱਤੀ ਜਾਂਦੀ ਹੈ, ਜੋ ਕਿ ਪੰਜਾਬ ਯੂਨੀਵਰਸਿਟੀ ਨੇ ਤਿੰਨ ਲੱਖ ਸੱਠ ਹਜ਼ਾਰ ਰੁਪਏ 'ਚ ਖਰੀਦੀ। ਇਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੀ ਗਈ। ਇਹਨਾਂ ਨੇ ਸੌ ਤੋਂ ਡੇਢ ਸੌ ਤੱਕ ਕਾਲਜ ਖੋਲ੍ਹੇ। ਇਸ ਤੋਂ ਬਾਅਦ ਅਫਸੋਸ ਦਾ ਟਾਈਮ ਆਇਆ ਉੱਨੀ ਸੌ ਛਿਆਹਠ ਦੇ ਵਿੱਚ, ਜਦੋਂ ਪੰਜਾਬ ਦੀ ਇੱਕ ਵਾਰ ਦੁਬਾਰਾ ਵੰਡ ਕੀਤੀ ਗਈ, ਪੰਜਾਬ ਦੇ ਦੁਬਾਰਾ ਟੁਕੜੇ ਹੋਏ, ਹਿਮਾਚਲ ਨੂੰ ਪੰਜਾਬ ਨਾਲੋਂ ਵੱਖਰਾ ਕੀਤਾ ਗਿਆ, ਹਰਿਆਣੇ ਨੂੰ ਵੱਖਰਾ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਜੋ ਕਾਲਜ ਪੰਜਾਬ ਯੂਨੀਵਰਸਿਟੀ ਦੇ ਨਾਲ ਐਫੀਲੀਏਟ ਸਨ ਉਹ ਹਰਿਆਣੇ ਅਤੇ ਹਿਮਾਚਲ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਉਹ ਦੋਨਾਂ ਸਟੇਟਾਂ ਨੇ ਜੋ ਕਾਲਜ ਨੇ ਉਹ ਆਪੋ ਆਪਣੀ ਯੂਨੀਵਰਸਿਟੀ ਬਣਾ ਕੇ ਉਹਦੇ ਨਾਲ ਜੋੜ ਲਏ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਨਾਮ ਤੇ ਬਣੀ ਹੋਈ ਯੂਨੀਵਰਸਿਟੀ ਪੰਜਾਬ ਦੇ ਵਾਂਗੂ ਹੀ ਸੰਘਰਸ਼ ਕਰ ਰਹੀ ਹੈ ਔਰ ਪੰਜਾਬ ਦੇ ਵਾਂਗੂ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਹਮੇਸ਼ਾ ਆਪਣੇ ਜੋਬਨ ਤੇ ਰਹੀ, ਬਹੁਤ ਸਾਰਾ ਸੰਘਰਸ਼ ਕੀਤਾ। ਪੰਜਾਬ ਯੂਨੀਵਰਸਿਟੀ ਨੂੰ ਕਈ ਨੈਸ਼ਨਲ ਅਤੇ ਇੰਟਰਨੈਸ਼ਨਲ ਅਵਾਰਡ। ਇਸ ਯੂਨੀਵਰਸਿਟੀ ਨੇ ਲੱਖਾਂ ਵਿਦਿਆਰਥੀਆਂ ਨੂੰ ਵਿੱਦਿਆ ਦਾ ਚਾਨਣ ਦਿੱਤਾ, ਹਜ਼ਾਰਾਂ ਲੋਕ ਇੱਥੋਂ ਸਟਾਰ ਬਣ ਕੇ ਨਿਕਲੇ, ਹਜ਼ਾਰਾਂ ਅਫਸਰ ਅਤੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਇੱਥੋਂ ਦੇ ਪੜ੍ਹੇ ਹੋਏ ਵਿਦਿਆਰਥੀ ਬੈਠੇ ਹਨ। ਦੁੱਖ ਦੀ ਗੱਲ ਹੈ ਕਿ ਅੱਜ ਫਿਰ ਘਟੀਆ ਸਰਕਾਰ ਦੀ ਘਟੀਆ ਨਿਗਾਹ ਇਸ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੈ। ਉਹ ਯੂਨੀਵਰਸਿਟੀ ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਪੌਣੇ ਦੋ ਸੌ ਸਾਲ ਸੰਘਰਸ਼ ਕੀਤਾ, ਜਿਸ ਯੂਨੀਵਰਸਿਟੀ ਨੂੰ ਪੰਜਾਬੀਆਂ ਨੇ ਆਪਣੇ ਹੱਡ ਪਸੀਨੇ ਦੀ ਕਮਾਈ ਨਾਲ ਬਣਾ ਲਿਆ, ਅੱਜ ਸਰਕਾਰ ਉਸ ਯੂਨੀਵਰਸਿਟੀ ਨੂੰ ਪੰਜਾਬੀਆਂ ਦੇ ਨਾਲੋਂ ਤੋੜਨਾ ਚਾਹੁੰਦੀ। ਸੋ ਪੰਜਾਬੀਓ, ਇਹ ਯੂਨੀਵਰਸਿਟੀ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੇ ਪਸੀਨੇ ਦੇ ਨਾਲ, ਪੈਸੇ ਦੇ ਨਾਲ ਬਣਾਈ ਗਈ ਹੈ। ਆਓ ਇਸ ਯੂਨੀਵਰਸਿਟੀ ਵਾਸਤੇ ਆਵਾਜ਼ ਬੁਲੰਦ ਕਰੀਏ ਅਤੇ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਈਏ ਤਾਂ ਜੋ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਨਾ ਮਾਰਿਆ ਜਾ ਸਕੇ।